ਸਤਿ ਸ਼੍ਰੀ ਅਕਾਲ ਜੀ ਸਾਰੀਆਂ ਮੇਰੀਆਂ ਭੈਣਾਂ ਨੂੰ, ਵੀਰਾਂ ਨੂੰ। ਤਾਂ ਜਿਹੜੇ ਮੈਂ ਜਲੰਧਰ ਵਾਲੀ ਪੋਸਟ ਬਾਰੇ ਗੱਲ ਕਰ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਪੰਜਵੀਂ, ਆਪਣੇ 8ਵੀਂ ਪਾਸ, 10ਵੀਂ ਪਾਸ ਵਾਸਤੇ ਪੋਸਟਾਂ ਆਈਆਂ ਨੇ, ਤਾਂ ਫਾਈਨਲੀ ਉਹਦਾ ਜਿਹੜਾ ਨੋਟੀਫਿਕੇਸ਼ਨ ਆਪਣੇ ਕੋਲੇ ਆ ਚੁੱਕਿਆ। ਠੀਕ ਹੈ, ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਗਾ। ਇਹ ਬਈ ਸਰਕਾਰੀ ਨੌਕਰੀ ਆ, ਦਰਜਾ 4 ਦੇ ਗਰੁੱਪ ਡੀ ਦੀਆਂ ਇਹ ਵੈਕੈਂਸੀਆਂ ਨੇ ਤੇ ਟੋਟਲ ਇਹ 1196 ਵੈਕੈਂਸੀਆਂ ਨੇ, ਠੀਕ ਆ। ਤੇ ਇਹਦੇ ਵਿੱਚ ਕੀ ਆ, ਆਪਾਂ ਨੇ ਜਿਹੜਾ ਫਾਰਮ ਹੈਗਾ ਉਹ ਡਾਊਨਲੋਡ ਕਰ ਲੈਣਾ, ਠੀਕ ਆ। ਜਾ ਕੇ ਤੁਸੀਂ www.mcjalandhar.in ਤੇ ਜਾ ਕੇ ਤੁਸੀਂ ਨੇ ਉਹ ਆਪਣਾ ਜਿਹੜਾ ਫਾਰਮ ਭਰਨਾਗਾ ਉਹ ਡਾਊਨਲੋਡ ਕਰ ਲੈਣਾ। ਇਹਦੇ ਵਿੱਚ ਸਭ ਤੋਂ ਪਹਿਲਾਂ ਸੀਰੀਅਲ ਨੰਬਰ 1 ਦਿੱਤਾ ਸਫਾਈ ਸੇਵਕ, ਯਾਨੀ ਕਿ ਜਿਹੜੇ ਸਫਾਈ ਸੇਵਕ ਹੁੰਦੇ ਆ ਉਹਨਾਂ ਦੀ ਕੈਟਾਗਰੀ ਦਾ ਕੋਡ ਜਿਹੜਾ ਦਿੱਤਾ ਗਿਆ ਹੈਗਾ, ਜਿਹੜਾ ਤੁਸੀਂ ਨੇ ਫਾਰਮ ਭਰਦੇ ਸਮੇਂ ਫਿਲ ਕਰਨਾ, ਉਹ 101 ਦਿੱਤਾ ਗਿਆ ਹੈਗਾ। ਤੇ ਕੁੱਲ ਅਸਾਮੀਆਂ ਦੀਆਂ 440 ਸਫਾਈ ਸੇਵਕ ਰੱਖਣੇ ਆ। ਇਹਨਾਂ ਦੀ ਜਿਹੜੀ ਪੇ ਸਕੇਲ ਆ, ਇਹ ਸਾਰਿਆਂ ਦੀ 18,000 ਰੱਖੀ ਆ। 18,000 ਯਾਨੀ ਕਿ ਬੇਸਿਕ ਆ, ਤੁਸੀਂ ਮੰਨ ਕੇ ਚੱਲੋ ਵੀ ਸਟਾਰਟਿੰਗ ਸੈਲਰੀ 35,000 ਰੁਪਈਆ ਰਹਿਣ ਵਾਲੀ ਆ, ਠੀਕ ਆ। ਇਹ 69 ਤੋਂ 56,900 ਤੱਕ ਜਾਣੀ ਆ ਇਹ, ਠੀਕ ਆ। ਤੇ ਇਹਦੇ ਵਾਸਤੇ ਇਹਨਾਂ ਨੇ ਮੰਗਿਆ ਕੀ ਆ, ਸਫਾਈ ਸੇਵਕ ਪੜ੍ਹ ਲਿਖ ਸਕਦਾ ਹੋਵੇ, ਜੇਕਰ ਇਸ ਅਸਾਮੀ ਤੇ ਕਿਸੇ ਸਰਕਾਰੀ ਅਰਧ ਸਰਕਾਰੀ ਸੰਸਥਾ ਵਿੱਚ ਕੰਮ ਕੀਤਾ। ਜਿਹੜੇ ਬੰਦਿਆਂ ਨੇ ਕਿਸੇ ਸਕੂਲ ਦੇ ਵਿੱਚ, ਕਿਸੇ ਕਾਲਜ ਦੇ ਵਿੱਚ, ਕਿਸੇ ਵੀ ਸਰਕਾਰੀ ਸੰਸਥਾ ਜਾਂ ਕੋਈ ਪ੍ਰਾਈਵੇਟ ਸੰਸਥਾ ਦੇ ਵਿੱਚ ਕੰਮ ਕੀਤਾ, ਤਾਂ ਉਹ ਬੰਦਾ ਆਪਦਾ ਐਕਸਪੀਰੀਅੰਸ ਸਰਟੀਫਿਕੇਟ ਉੱਥੋਂ ਸਾਈਨ ਕਰਾ ਕੇ ਆਪਦਾ ਲੈ ਲੇ ਤੇ ਉਹ ਨਾਲ ਲਾ ਦੇ ਉਹਨੂੰ, ਇਹਦਾ ਫਾਇਦਾ ਹੋਊਗਾ ਜਦੋਂ ਉਹ ਵਿਚਾਰਨਗੇ ਬੰਦੇ ਨੂੰ। ਫਿਰ ਆ ਗਏ ਸਵੀਪਰਮੈਨ, ਸੀਵਰਮੈਨ, ਇਹਦੇ ਵਿੱਚ 102 ਕੋਡ ਦਿੱਤਾ ਗਿਆ ਇਹਨੇ ਕੈਟਾਗਰੀ ਦਾ, 165 ਇਹਦੀਆਂ ਅਸਾਮੀਆਂ ਨੇ ਤੇ ਪੜ੍ਹ ਲਿਖ ਸਕਦਾ ਹੋਵੇ ਬੰਦਾ ਮੰਗਿਆ ਇਹਨਾਂ ਨੇ, ਕੋਈ ਪੰਜਵੀਂ ਨਹੀਂ ਮੰਗੀ, ਕੋਈ ਅੱਠਵੀਂ ਨਹੀਂ ਮੰਗੀ, ਜਾਣੀ ਕਿ ਅਨਪੜ੍ਹ ਵੀ ਭਰ ਸਕਦੇ ਆ ਮੇਰੇ ਵੱਲੋਂ ਤਾਂ। ਜੇਕਰ ਇਹ ਅਸਾਮੀ ਤੇ ਉਹੀ ਆ ਵੀ ਜੇ ਤੁਸੀਂ ਨੇ ਪਹਿਲਾਂ ਕਿਤੇ ਕੰਮ ਕੀਤਾ ਕਿਸੇ ਸਰਕਾਰ ਦੇ ਅੰਦਰ, ਕੋਈ ਕੈਂਟ 'ਚ ਲੱਗ ਜਾਂਦਾ, ਕੋਈ ਕਿਤੇ ਲੱਗ ਜਾਂਦਾ ਪ੍ਰਾਈਵੇਟ, ਤਾਂ ਉਹਦਾ ਤੁਸੀਂ ਇੱਕ ਸਰਟੀਫਿਕੇਟ ਸਾਈਨ ਕਰਾ ਕੇ ਲਾ ਸਕਦੇ ਹੋ ਨਾਲ, ਤੇ ਨਹੀਂ ਤਾਂ ਜੇ ਤੁਹਾਡਾ ਲਹਿ ਜਾਣਾ ਤਾਂ ਉਦਾਂ ਵੀ ਬਣਵਾ ਸਕਦੇ ਹੋ, ਇਹ ਕੋਈ ਵੱਡੀ ਗੱਲ ਨਹੀਂ ਆ। ਤੇ ਅੱਗੇ ਆ ਗਏ ਗਾਰਡਨ ਬਿਲਡਰ ਜਾਂ ਮਾਲੀ, ਜਿਹੜੇ ਆਪਣੇ ਫੁੱਲ ਬੂਟਿਆਂ ਦੀ ਸਾਂਭ ਸੰਭਾਲ ਵਾਲੇ ਹੁੰਦੇ ਆ, ਉਹਨਾਂ ਦੀਆਂ 406 ਵੈਕੈਂਸੀਆਂ ਨੇਗੀਆਂ, ਜਿਹਦੀ ਘੱਟੋ ਘੱਟ 8ਵੀਂ ਪਾਸ ਹੋਵੇ, ਜਾਣੀ ਕਿ ਇਸ ਪੋਸਟ ਵਾਸਤੇ ਕੀ ਆ, ਉਹਨਾਂ ਨੇ 8ਵੀਂ ਪਾਸ ਮੰਗੀ ਆ। ਤੇ ਬਾਕੀ ਮੈਂ ਤੁਹਾਨੂੰ ਰਿਕੁਐਸਟ ਕਰਨੀ ਚਾਹੁੰਦਾ ਗਾ ਵੀ ਤੁਸੀਂ ਆਪਣਾ YouTube channel subscribe ਕਰ ਲਿਓ। ਇਸੇ ਤਰੀਕੇ ਨਾਲ ਕੀ ਆ, ਮੈਂ ਤੁਹਾਡੇ ਵਾਸਤੇ ਹਰੇਕ ਨੌਕਰੀ ਦੀ ਡਿਟੇਲ ਦੇ ਵਿੱਚ ਡਿਸਕਸ਼ਨ ਕਰਿਆ ਕਰੂੰਗਾ, ਠੀਕ ਆ। ਤੇ ਇਹਨੂੰ ਸਬਸਕ੍ਰਾਈਬ ਕਰ ਲਓ। ਤੇ ਇਹਦੇ ਵਿੱਚ 8ਵੀਂ ਪਾਸ ਮੰਗੀ ਆ ਉਹਨਾਂ ਨੇ। ਕਿਸੇ ਵੀ ਸਰਕਾਰੀ ਬੋਰਡ, ਜਿਵੇਂ ਆਪਣਾ ਪੰਜਾਬ ਸਕੂਲ ਸਿੱਖਿਆ ਬੋਰਡ ਹੋ ਗਿਆ ਜਾਂ ਹੋਰ ਕੋਈ ਬੋਰਡ ਹੋ ਗਿਆ, CBSE board ਹੋ ਗਿਆ, 8ਵੀਂ ਪਾਸ ਹੋਣੀ ਚਾਹੀਦੀ ਆ। ਤੇ ਜਿਹੜੇ ਵੀ ਇਹਦੇ ਉਹ ਹੋਣਗੇ, ਆਪਣੇ ਸਕੂਲ ਤੋਂ ਵੈਰੀ ਉਹ ਹੋਣੇ ਚਾਹੀਦੇ ਆ, ਸਰਟੀਫਿਕੇਟ ਦੀਆਂ ਫੋਟੋ ਕਾਪੀਆਂ ਅਟੈਸਟਡ ਹੋਣੀਆਂ ਚਾਹੀਦੀਆਂ ਨੇ ਤੇ ਓਰੀਜਨਲ ਨਾਲ ਲੈ ਕੇ ਜਾਣੇ ਆ, ਠੀਕ ਆ? ਤੇ ਸਰਟੀਫਿਕੇਟ ਨਾਲ ਨੱਥੀ ਕੀਤੇ। ਫਿਰ ਆ ਜਾਂਦੇ ਆ ਰੋਡ ਬਿਲਡਰ, ਯਾਨੀ ਕਿ ਰੋਡ ਬਣਾਉਣ ਵਾਸਤੇ ਜਿਹੜੇ ਹੁੰਦੇ ਆ। 104 ਚਾਹੀਦੇ, 104 ਇਹਦਾ ਕੈਟਾਗਰੀ ਕੋਡ ਆ, 160 ਬੰਦੇ ਚਾਹੀਦੇ ਆ। ਇਹ ਘੱਟੋ ਘੱਟ 8ਵੀਂ ਪੰਜਾਬੀ ਵਿਸ਼ੇ ਨਾਲ ਪਾਸ ਹੋਣੀ ਚਾਹੀਦੀ ਆ। ਜਿਹੜੇ 8ਵੀਂ ਪਾਸ ਮੰਗਿਆ, ਇਹਦੇ ਚ ਪੰਜਾਬੀ ਵਿਸ਼ਾ ਹੋਣਾ ਪਾਸ ਜ਼ਰੂਰੀ ਆ, ਇਹ ਚੀਜ਼ ਯਾਦ ਰੱਖਿਓ। ਜਿਹੜਾ ਕੋਈ ਹੋਰ ਸਟੇਟ ਤੋਂ ਵੀ ਭਰਦਾਗਾ, ਉਹੀ ਆਪਣਾ ਸਕੂਲ ਦੇ ਪ੍ਰਿੰਸੀਪਲ ਵੱਲੋਂ ਇਹ ਅਟੈਸਟਡ ਕਰਾ ਲਿਓ, ਤਸਦੀਕ ਕਰਾ ਲਿਓ, ਠੀਕ ਆ? ਤੇ ਇਦੋਂ ਬਾਅਦ ਦੇ ਵਿੱਚ ਫਿੱਟਰ ਕੁਲੀ, ਤੇ ਇਹਦੀ 105 ਨੰਬਰ ਕੋਡ ਆ ਤੇ 25 ਇਹਦੀਆਂ ਵੈਕੈਂਸੀਆਂ ਨੇ। ਇਹ ਘੱਟੋ ਘੱਟ ਉਮਰ 8ਵੀਂ ਪੰਜਾਬੀ ਸਮੇਤ ਮੰਗੀ ਆ, ਤੇ ਜੇਕਰ ਪਾਸ ਆ ਤੇ ਬੰਦਾ ਕੀ ਆ, ਉਹਦੇ ਤੇ ਸਟੈਂਪ ਤਸਦੀਕ ਕਰਾ ਕੇ ਲੈ ਕੇ ਆਵੇ ਗਜ਼ਟ ਅਫਸਰ ਤੋਂ, ਠੀਕ ਹੈ? ਪ੍ਰਿੰਸੀਪਲ ਕਰ ਦਿੰਦਾ ਹੁੰਦਾ ਜਦੋਂ ਤੁਸੀਂ ਸਕੂਲ ਦੇ ਵਿੱਚ ਜਾਓਗੇ। ਤੇ ਜੇ ਅਗਰ ਤੁਸੀਂ ਨੇ ਇਹਨਾਂ ਦੇ ਉੱਤੇ ਕੰਮ ਕੀਤਾ, ਕਿਤੇ ਵੀ ਕੰਮ ਕੀਤਾ, ਕਿਸੇ ਸਕੂਲ ਦੇ ਵਿੱਚ ਕੀਤਾ, ਕਿਤੇ ਵੀ ਕੀਤਾ, ਤੇ ਤਾਂ ਤੁਸੀਂ ਕੀ ਆ, ਉਹਦਾ ਇੱਕ ਸਰਟੀਫਿਕੇਟ ਬਣਵਾ ਲਿਓ ਉੱਥੋਂ ਸੰਸਥਾ ਦੇ ਵਿੱਚੋਂ, ਠੀਕ ਹੈ? ਤੁਹਾਨੂੰ ਫਾਇਦਾ ਹੋਊਗਾ ਉਸ ਚੀਜ਼ ਦਾ। ਬਾਕੀ ਆ ਕੈਟਾਗਰੀ ਕੋਡ ਦਿੱਤੇ ਆ, ਜਿਹੜੇ ਬੰਦੇ ਨੇ ਐਸਸੀ ਕੈਟਾਗਰੀ ਦੇ ਵਿੱਚ ਭਰਨਾ ਉਹਦਾ 501 ਕੋਡ ਆ, ਜਿਹਨੇ ਐਸਸੀ ਫੀਮੇਲ ਦੇ ਕੋਡ ਦੇ ਵਿੱਚ ਭਰਨਾ ਉਹਦਾ 502 ਆ, ਜਿਹਨੇ ਬੀਸੀ ਦੇ ਵਿੱਚ ਭਰਨਾ ਉਹਦਾ 503 ਆ, ਜਿਹਨੇ ਬੀਸੀ ਫੀਮੇਲ ਨੇ ਭਰਨਾ 504 ਆ, ਐਕਸ ਸਰਵਿਸਮੈਨ ਦਾ 505 ਆ, ਐਕਸ ਸਰਵਿਸਮੈਨ ਫੀਮੇਲ ਦਾ 506 ਆ, ਤੇ ਹੈਂਡੀਕੈਪਟ ਦਾ 508 ਹੈਗਾ, 507 ਆ, ਸਪੋਰਟਸ ਦਾ 508 ਹੈਗਾ, ਤੇ ਜਨਰਲ ਦਾ 511 ਗਾ, ਤੇ ਜਨਰਲ ਫੀਮੇਲ ਦਾ, ਜਨਰਲ ਦਾ 510 ਆ ਤੇ ਜਨਰਲ ਫੀਮੇਲ ਦਾ 511 ਗਾ, ਠੀਕ ਹੈ? ਕੈਟਾਗਰੀ EWS ਦਾ ਜਿਹੜਾ ਕੋਡ ਆ ਬੰਦਿਆਂ ਵਾਸਤੇ ਉਹ 512 ਗਾ, EWS female ਦਾ 513 ਗਾ, ਐਕਸ ਸਰਵਿਸਮੈਨ SC ਦਾ 514 ਗਾ, ਐਕਸ ਸਰਵਿਸਮੈਨ BC ਦਾ 515 ਗਾ, ਫਰੀਡਮ ਫਾਈਟਰਾਂ ਦਾ 516 ਗਾ। ਇਹਦੇ ਵਿੱਚ ਇਹਨਾਂ ਨੇ ਉਮਰ ਸੀਮਾ ਤੁਹਾਨੂੰ ਦੱਸੀ ਹੈਗੀ ਵੀ 1/1/26, ਯਾਨੀ ਕਿ 1 ਜਨਵਰੀ 2026 ਤੱਕ ਦੀ ਡੇਟ ਤੁਹਾਡੀ ਜਿਹੜੀ ਆ ਉਹ ਜਨਰਲ ਸ਼੍ਰੇਣੀ ਨੂੰ ਘੱਟ ਤੋਂ ਘੱਟ ਉਮਰ 18 ਸਾਲ ਹੋਣੀ ਚਾਹੀਦੀ ਆ, ਤੇ ਜਿਹੜੀ ਜਨਰਲ ਸ਼੍ਰੇਣੀ ਆ ਉਹਨਾਂ ਵਾਸਤੇ ਉਮਰ ਆਪਣੀ 37 ਸਾਲ ਹੋਣ ਵਾਲੀ ਆ। ਪੰਜਾਬ ਰਾਜ ਦੇ ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ ਦੇ ਵਸਨੀਕਾਂ ਵਾਸਤੇ ਕੀ ਆ, 42 ਸਾਲ ਏਜ ਰੱਖੀ ਗਈ ਆ। ਤੇ ਕੇਂਦਰੀ ਜਿਹੜੇ ਕੋਈ ਵੀ ਕਿਸੇ ਹੋਰ ਮਹਿਕਮੇ ਦੇ ਵਿੱਚ ਸਰਕਾਰ ਦੇ ਵਿੱਚ ਡਿਊਟੀ ਕਰਦਾ, ਉਹਨਾਂ ਵਾਸਤੇ 45 ਸਾਲ ਉਮਰ ਦੀ ਛੋਟ ਦਿੱਤੀ ਗਈ ਆ। ਪੰਜਾਬ ਦੇ ਸਾਬਕਾ ਫੌਜੀਆਂ ਨੂੰ ਰੂਲ 1982 ਦੇ ਵਿੱਚ ਜਿਹੜਾ 3 ਸਾਲ ਸਰਵਿਸ ਵਾਲਾ, ਕਿ ਉਹਨਾਂ ਦੀ ਉਮਰ ਦੇ ਵਿੱਚੋਂ ਸਰਵਿਸ ਨੂੰ ਘਟਾ ਕੇ ਤੇ ਬਾਕੀ ਬਚਦੀ ਵਾਸਤੇ ਉਹਨਾਂ ਨੂੰ 3 ਸਾਲ ਹੋਰ ਰਿਲੈਕਸੇਸ਼ਨ ਦਿੱਤੀ ਜਾਂਦੀ ਆ, ਯਾਨੀ ਕਿ ਫੌਜੀ ਸਾਰੇ ਭਰ ਸਕਦੇ ਆ। ਪੰਜਾਬ ਦੇ ਦਿਵਿਆਂਗ ਨੇ ਜਿਹੜੇ, ਉਹਨਾਂ ਨੂੰ 47 ਸਾਲ, ਜਿਹੜੇ ਪੰਜਾਬ ਦੇ ਹੈਂਡੀਕੈਪਟ ਬੰਦੇ ਨੇ ਉਹਨਾਂ ਨੂੰ 47 ਸਾਲ ਉਮਰ ਰੱਖੀ ਗਈ ਆ। ਤੇ ਇਦੋਂ ਬਾਅਦ ਦੇ ਵਿੱਚ ਜਿਹੜੀਆਂ ਆਪਣੀਆਂ ਕੋਈ ਉਮਰ ਦੇ ਵਿੱਚ ਉੱਪਰਲੀ ਸੀਮਾ 10 ਸਾਲ ਦੀ ਛੋਟ ਸੰਤਾਲੀ। ਅਪਰ ਏਜ ਲਿਮਟ ਜਿਹੜੀ ਵਿਡੋ ਆ ਜਾਂ ਡਿਵੋਰਸ ਹੋਇਆ ਤੇ ਜਾਂ ਸੈਪਰੇਟ ਰਹਿ ਰਹੀ ਆ, ਤੇ ਉਹਨਾਂ ਵਾਸਤੇ ਕੀ ਹੈਗਾ ਆਪਣਾ ਛੋਟ 40 ਸਾਲ ਏਜ ਦਿੱਤੀ ਗਈ ਹੈ, ਯਾਨੀ ਕਿ ਉਹ 40 ਸਾਲ ਤੱਕ ਕੀ ਆ, ਜਨਰਲ ਕੈਟਾਗਰੀ ਦੀਆਂ ਵੂਮਨ ਨੇ ਜਿਹੜੀਆਂ 40 ਸਾਲ ਤੱਕ ਇਹ ਭਰਤੀ ਨੂੰ ਦੇ ਸਕਦੀਆਂ ਨੇ, ਠੀਕ ਹੈ, ਰੂਲ ਪੰਜਾਬ ਗੌਰਮੈਂਟ ਦੇ ਰੂਲ ਦੇ ਹਿਸਾਬ ਨਾਲ 1984 ਦੇ। ਤੇ ਇਹਤੋਂ ਬਾਅਦ ਚ ਕਰਮਚਾਰੀਆਂ ਨੂੰ ਉੱਪਰਲੀ ਸੀਮਾ ਦੀ ਛੋਟ ਲੈਣ ਲਈ ਵਿਭਾਗ ਤੋਂ ਜਿਹੜਾ ਕੋਈ ਹੋਰ ਡਿਪਾਰਟਮੈਂਟ ਦੇ ਵਿੱਚ ਜੌਬ ਕਰ ਰਿਹਾ ਹੋਰ ਦਰਜੇ ਦੀ, ਤਾਂ ਉਹਨਾਂ ਨੂੰ ਐਨਓਸੀ ਲੈਣੀ ਜ਼ਰੂਰੀ ਹੋਊਗੀ, ਠੀਕ ਆ, ਉਮਰ ਦੇ ਵਿੱਚ ਛੋਟ ਵਾਸਤੇ। ਦਸਤਾਵੇਜ਼ ਤੁਸੀਂ ਨੇ ਕੀ ਕੀ ਇਹਦੇ ਨਾਲ ਅਟੈਚ ਕਰਨੇ ਆ? ਸਭ ਤੋਂ ਪਹਿਲਾਂ ਉਮਰ ਸੰਬੰਧੀ ਦਸਤਾਵੇਜ਼ ਜਨਮ ਸਰਟੀਫਿਕੇਟ ਹੋ ਸਕਦਾ, ਪੈਨ ਕਾਰਡ ਹੋ ਸਕਦਾ, ਡਰਾਈਵਿੰਗ ਲਾਇਸੈਂਸ ਹੋ ਸਕਦਾ, ਵੋਟਰ ਆਈਡੀ ਕਾਰਡ ਹੋ ਸਕਦਾ ਤੇ ਪਾਸਪੋਰਟ ਹੋ ਸਕਦਾ। ਰਿਹਾਇਸ਼ੀ ਸੰਬੰਧੀ ਦਸਤਾਵੇਜ਼ ਵਾਸਤੇ ਰਿਹਾਇਸ਼ੀ ਸਰਟੀਫਿਕੇਟ ਹੋ ਸਕਦਾ, ਯਾਨੀ ਕਿ resident certificate, voter card, passport, driving licence। ਵਿੱਦਿਅਕ ਯੋਗਤਾ ਸੰਬੰਧੀ ਦਸਤਾਵੇਜ਼, ਸੀਵਰਮੈਨ ਤੇ ਸਫਾਈ ਸੇਵਕਾਂ ਲਈ ਵਿੱਦਿਅਕ ਯੋਗਤਾ ਨਿਲ ਹੈ, ਯਾਨੀ ਕਿ ਅਨਪੜ੍ਹ ਭਰ ਸਕਦੇ ਆ। ਇੱਥੇ ਇਹਨਾਂ ਨੇ ਕਨਫਰਮ ਕਰਤਾ ਕਿ ਅਨਪੜ੍ਹ ਭਰ ਸਕਦੇ ਆ, ਠੀਕ ਆ। ਤੇ ਬਾਕੀ ਅਸਾਮੀਆਂ ਮਾਲੀ, ਗਾਰਡਨ, ਬੇਲਦਾਰ, ਫੀਟਰ ਕੁਲੀ ਤੇ ਰੋਡ ਬੇਲਦਾਰ ਲਈ ਘੱਟੋ ਘੱਟ 8ਵੀਂ ਸਮੇਤ ਪੰਜਾਬੀ ਵਿਸ਼ੇ ਦੇ ਪਾਸ ਹੋਣੀ ਜ਼ਰੂਰੀ ਆ। ਯਾਨੀ ਕਿ ਇੱਕ ਇੱਦਾਂ ਦੀ ਪੋਸਟ ਆ ਗਈ, ਜਿਹੜੇ ਮੈਨੂੰ ਅਨਪੜ੍ਹ ਵੀ ਕਹਿੰਦੇ ਸੀ ਨਾ ਵੀਡੀਓ ਦੇ ਵਿੱਚ ਕਿ ਸਰ ਸਾਡੇ ਵਾਸਤੇ ਜੌਬ ਦੱਸੋ, ਸਾਡੇ ਵਾਸਤੇ ਜੌਬ ਦੱਸੋ, ਤਾਂ ਅਨਪੜ੍ਹ ਵੀ ਇਹ ਫਾਰਮ ਭਰ ਸਕਦੇ ਆ, ਠੀਕ ਆ। ਤੇ ਇਦੋਂ ਬਾਅਦ ਦੇ ਵਿੱਚ ਕਿਸੇ ਵੀ ਸਰਕਾਰੀ, ਅਰਧ ਸਰਕਾਰੀ ਵਿਭਾਗ ਤੋਂ ਤਜਰਬੇ ਦਾ ਸਰਟੀਫਿਕੇਟ ਸਮਰੱਥ ਅਥਾਰਟੀ ਤੋਂ ਤਸਦੀਕਸ਼ੁਦਾ ਹੋਣਾ ਲਾਜ਼ਮੀ, ਅਸਲ ਕਾਪੀ ਫਾਰਮ ਨਾਲ ਨੱਥੀ ਕੀਤੀ ਜਾਵੇ। ਉਹ ਕਹਿ ਰਿਹਾ ਵੀ ਜਿਹੜਾ ਵੀ ਤੁਹਾਡਾ ਕੋਈ ਤਜਰਬੇ ਦਾ ਸਰਟੀਫਿਕੇਟ ਆ, ਉਹ ਅਸਲ ਦੀ ਕਾਪੀ ਤਸਦੀਕ ਹੋਣੀ ਚਾਹੀਦੀ ਹੈ ਤੇ ਨਾਲ ਨੱਥੀ ਕੀਤਾ ਹੋਣਾ ਚਾਹੀਦਾ। ਕੈਟਾਗਰੀ ਸੰਬੰਧੀ ਸਰਟੀਫਿਕੇਟ ਵੀ ਤੁਹਾਡੇ ਤਸਦੀਕਸ਼ੁਦਾ, ਤੁਹਾਡਾ ਕਾਸਟ ਸਰਟੀਫਿਕੇਟ ਵੀ ਬਣਿਆ ਹੋਣਾ ਚਾਹੀਦਾ ਤੇ ਉਹਦੀ ਇੱਕ ਫੋਟੋ ਕਾਪੀ ਪ੍ਰਿੰਸੀਪਲ ਤੋਂ ਤੁਸੀਂ ਨੇ ਕੀ ਆ ਕਰਵਾ ਕੇ ਲਿਆਉਣੀ ਆ ਤਸਦੀਕ, ਠੀਕ ਆ। ਉਮੀਦਵਾਰ ਵੱਲੋਂ ਐਪਲੀਕੇਸ਼ਨ ਨਾਲ ਸਰਟੀਫਿਕੇਟਾਂ ਦੀਆਂ ਕਾਪੀਆਂ ਨੱਥੀ ਕੀਤੀਆਂ ਜਾਣਗੀਆਂ ਤੇ ਓਰੀਜਨਲ ਨਾਲ ਸੈਲਫ ਅਟੈਸਟਡ ਕਰਕੇ ਲਾਉਣੇ ਆ ਤੇ ਓਰੀਜਨਲ ਨਾਲ ਲੈ ਕੇ ਜਾਣੇ ਆ, ਠੀਕ ਆ। ਤੇ ਇਹਨਾਂ ਵਾਸਤੇ ਫੀਸ ਜਨਰਲ ਦੀ 200 ਰੁਪਈਆ, ਬਾਕੀ ਕੈਟਾਗਰੀਆਂ ਨੂੰ 100 ਰੁਪਈਆ, ਕੋਈ ਵੀ ਹੈ ਚਾਹੇ। ਉਮੀਦਵਾਰ ਇਹਨਾਂ ਨੂੰ ਡਾਊਨਲੋਡ ਕਰ ਸਕਦੇ ਆ, ਆਪਾਂ ਨੇ ਦੱਸ ਹੀ ਦਿੱਤਾ। ਇੱਕ ਫਾਰਮ ਕੇਵਲ ਇੱਕ ਅਸਾਮੀ ਲਈ, ਜੇ ਤੁਸੀਂ ਪੰਜਾਂ ਅਸਾਮੀਆਂ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਜ ਫਾਰਮ ਦੇਣੇ ਪੈਣਗੇ, ਯਾਦ ਰੱਖਿਓ, ਠੀਕ ਆ। ਤੇ ਦੇਣੇ ਕਿੱਥੇ? ਨਗਰ ਨਿਗਮ ਜਲੰਧਰ ਮੁੱਖ ਦਫ਼ਤਰ, ਨੇੜੇ ਕੰਪਨੀ ਬਾਗ, ਬੇਸਮੈਂਟ ਸਥਿਤ CFC centre ਦੇ ਕੋਲ। ਫਿਰ ਨਗਰ ਨਿਗਮ ਜਲੰਧਰ ਦੇ ਦਫ਼ਤਰ, ਜ਼ੋਨ ਨੰਬਰ 4, ਬਸਤੀ ਸ਼ੇਖ, ਨੇੜੇ ਬੱਬੀਰੀਕ ਚੱਕ। ਨਗਰ ਨਿਗਮ ਜਲੰਧਰ ਦੇ ਦਫ਼ਤਰ, ਗੜ੍ਹਾ ਜ਼ੋਨ, ਨੇੜੇ ਪਾਣੀ ਵਾਲੀ ਟੈਂਕੀ। ਤੇ ਚੌਥਾ ਦਫ਼ਤਰ ਹੈ ਨਗਰ ਨਿਗਮ ਜਲੰਧਰ ਦਫ਼ਤਰ, ਦਾਦਾ ਕਲੋਨੀ ਜ਼ੋਨ, ਨੇੜੇ ਸੋਢਲ ਮੰਦਰ, ਬੈਕ ਸਾਈਡ ਫਾਇਰ ਬ੍ਰਿਗੇਡ ਦਫ਼ਤਰ।
ਨਿਸ਼ਚਿਤ ਮਿਤੀ 27 ਫਰਵਰੀ ਤੋਂ ਬਾਅਦ ਕਿਸੇ ਵੀ ਉਮੀਦਵਾਰ ਦਾ ਫਾਰਮ ਜਮ੍ਹਾਂ ਨਹੀਂ ਹੋਣਾ, ਠੀਕ ਆ? 27 ਫਰਵਰੀ ਤੋਂ ਪਹਿਲਾਂ ਪਹਿਲਾਂ ਦੇ ਦਿਓ। ਜੇਕਰ ਉਮੀਦ ਵੱਲੋਂ ਫਾਰਮ ਭਰਿਆ ਗਲਤ ਜਾਂ ਭਰਨ ਵਿੱਚ ਕੋਈ ਗਲਤੀ ਹੋ ਗਈ, ਤਾਂ ਉਹ ਆਪਣਾ ਆਪ ਹੀ ਜ਼ਿੰਮੇਵਾਰ ਹੈਗਾ, ਉਹਦੀ ਕੋਈ ਸੋਧ ਨਹੀਂ ਕੀਤੀ ਜਾਊਗੀ। ਸਾਰੇ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਆਪਣੇ ਫਾਰਮ ਨਿੱਜੀ ਤੌਰ ਤੇ ਪੇਸ਼ ਹੋ ਕੇ ਜਮ੍ਹਾਂ ਕਰਾਉਣ, ਕਿਸੇ ਵੀ ਹੋਰ ਵਿਧੀ, ਈਮੇਲ, ਡਾਕ ਜਾਂ ਕਿਸੇ ਹੋਰ ਬੰਦੇ ਰਾਹੀਂ ਨਾ ਭੇਜਣ, ਤੇ ਉਹ ਬਾਅਦ ਦੇ ਵਿੱਚ ਕੀ ਆ, ਰੱਦ ਕੀਤਾ ਜਾ ਸਕਦਾ। ਤਾਂ ਕੁੱਲ ਮਿਲਾ ਕੇ ਇਹ ਸੀ ਮੋਟੀ-ਮੋਟੀ ਪੂਰੀ ਜਾਣਕਾਰੀ, ਡਿਟੇਲ ਦੇ ਵਿੱਚ ਮੈਂ ਵੀਡੀਓ ਬਣਾਈ ਆ। ਤੇ ਬਾਕੀ ਕੋਈ ਵੀ ਫਾਰਮ ਆਪਦਾ ਸਹੀ ਤਰੀਕੇ ਨਾਲ ਭਰਾ ਲਿਓ ਤੇ ਜਲਦੀ ਤੋਂ ਜਲਦੀ ਮੈਂ ਚਾਹੂੰਗਾ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹ ਫਾਰਮ ਭਰੋ ਤੇ ਜਾ ਕੇ ਆ ਜਿਹੜੇ ਚਾਰ ਜਗ੍ਹਾ ਦੱਸੀਆਂ ਨੇ ਤੇ ਇੱਥੇ ਤੁਸੀਂ ਕੀ ਆ, ਆਪਦਾ ਡਿਪੋਜ਼ਿਟ ਕਰ ਦਿਓ, ਠੀਕ ਆ? ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਇਦਾਂ ਦੀ ਵਧੀਆ ਜਾਣਕਾਰੀ ਮਿਲਦੀ ਰਹੇ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ। ਇੰਸਟਾਗ੍ਰਾਮ ਦੀ ਆਈਡੀ ਨੂੰ ਫਾਲੋ ਕਰ ਲਿਓ। ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਧੰਨਵਾਦ।